ਹੋਰ ਬਾਈ ਸਰਕਾਰ ਕਿਆ ਕਹਿੰਦੀ ਆ?
ਸਰਕਾਰ ਤਰਨ ਤਾਰਨ ਦੀਆਂ ਚੋਣਾਂ 'ਚ ਲੱਗੀ ਹੋਈ ਆ।
ਹਾਂ, ਫਿਰ ਲੱਗ ਲੈਣ ਦੋ ਤੁਹਾਨੂੰ ਕਿਹਾ।
ਮਨਦੀਪ ਨਾ ਲੱਗੇ ਰਹੇ ਨੇ ਤਾਂ ਮਨਦੀਪ ਅਤੇ ਝਾੜੂਆਂ ਦੀ ਟੱਕਰ ਚੱਲ ਰਹੀ ਆ।
ਹਾਂ ਹੂੰ
ਰਾਜਾ ਵੜਿੰਗ ਕਾਂਗਰਸ ਨੂੰ ਖਤਮ ਕਰਨ ਵਾਲੇ ਰਾਹ ਪਿਆ ਵਾ, ਬੜੇ ਬੜੇ ਬਿਆਨ ਦੇ ਕੇ।
ਆਹੋ ਆਹੋ,
ਉਹ ਪਤਾ ਨਹੀਂ ਉਹਨੂੰ ਉਧਰੋਂ ਮੋਦੀ ਕਹਿੰਦੀ ਬੁਰਕੀ ਕਰੀ ਵੀ ਆ ਵੀ ਤੂੰ ਬਿਆਨ ਇਹੋ ਜਿਹੇ ਦੇ ਵੀ ਜਿਹਦੇ ਨਾਲ ਜਿਹੜੀ ਰਹਿੰਦੀ ਖੁੰਦੀ ਕਾਂਗਰਸ ਆ ਉਹ ਖਤਮ ਹੋ ਜਾਵੇ।
ਉਹ ਹਾਈ, ਉਹ ਇੰਨਾ ਹੀ ਹੋਊਗਾ ਬਾਈ।
ਆ ਬੇਵਕੂਫ ਬੰਦਾ ਇਹ ਅਸਰ ਦਾ।
ਅੱਛਾ,
ਉਹ ਕੱਲ ਉਹ ਵੀ ਬੋਲ ਰਿਹਾ ਤਾ ਇਹਦੇ ਪਰ, ਕੈਪਟਨ ਵੀ ਕਹਿ ਰਿਹਾ ਤਾ ਕੁਛ ਪਰਸੋਂ, ਹਾਸੋਹੀਣੀ ਜੀ ਗੱਲ ਕਰੀ ਉਹਨੇ, ਮੈਂ ਹੁਣ ਭੁੱਲ ਗਿਆ ਉਹ ਕੀ ਕਿਹਾ ਉਹਨੇ।
ਹਾਂ ਠੀਕ ਆ।
ਮੈਂ ਉਹ ਕਹਿੰਦਾ ਮੈਂ ਕਿੱਥੋਂ ਛਡਾ ਕੇ ਲਿਆਇਆ ਤਾ, ਕਹਿੰਦਾ ਤੈਨੂੰ ਉਹਨੂੰ ਪੁੱਛਿਓ ਕਹਿੰਦਾ ਪੱਤਰਕਾਰ ਨੂੰ,
ਅੱਛਾ, ਰਾਜੇ ਵੜਿੰਗ ਨੂੰ।
ਕਹਿੰਦਾ ਰਾਜ ਹਾਂ ਪੱਤਰਕਾਰ ਨੂੰ ਉਹਨੇ ਕਿਹਾ, ਕਹਿੰਦਾ ਰਾਜੇ ਵੜਿੰਗ ਨੂੰ ਪੁੱਛੀ ਤੂੰ ਸਵਾਲ ਕਰੀ ਵੀ ਤੈਨੂੰ ਕੈਪਟਨ ਸਾਹਿਬ ਕਿੱਥੋਂ ਛਡਾ ਕੇ ਲਿਆਏ ਤੇ ਕਿਵੇਂ ਛਡਾ ਕੇ ਲਿਆਏ ਤੇ ਪਤਾ ਨਹੀਂ ਕਿ ਕਿ ਉਹ ਕਹਿੰਦਾ ਕੀ ਮਸਲਾ ਤਾਂ, ਕਹਿੰਦਾ ਮਸਲਾ ਨਹੀਂ ਤੂੰ ਉਹਨੂੰ ਸਵਾਲ ਕਰੀ ਨਾ ਜਾ ਕੇ, ਫਿਰ ਉਹ ਮਸਲਾ ਕਹਿੰਦਾ ਆਪੇ ਦੱਸ ਦੂ।
ਹਾਂ ਠੀਕ ਹੈ। ਹੂੰ ਬੰ- ਬੰਦੇ ਤਾਂ ਦੋ ਬੰਦੇ ਤਾਂ ਇਹਨਾਂ ਦੇ ਦੋ ਫੰਨੇ ਖਾਂ ਤੇ ਯੂਥ ਚੋਂ, ਇੱਕ ਆ ਤਾਂ ਆਪਣੇ ਆਹੀ ਰਾਜਾ ਵੜਿੰਗ, ਦੂਆ ਗੋਲਡੀ। ਤਾਂ ਗੋਲਡੀ ਉਹਨਾਂ ਨੇ ਜੱਫੀ ਪਾ ਕੇ ਖਤਮ ਕਰਤਾ, ਇਹ ਆਪ ਵੀ ਖਤਮ ਹੋਊਗਾ, ਇਹ ਕਾਂਗਰਸ ਨੂੰ ਵੀ ਕਰ ਦੇਣਾ।
ਇੱਕ ਗੱਲ ਹੋਰ ਵੀ ਹੋ ਸਕਦੀ ਹੈ, ਇੱਕ ਮੇਰਾ ਦੋਸਤ ਆ ਉਹ ਕਹਿ ਰਿਹਾ ਤਾ, ਕਹਿੰਦਾ ਵੀ ਇਹ ਜਾਣ ਬੁੱਝ ਕੇ ਵੀ ਹੋ ਸਕਦਾ ਜਿਹੜੇ ਬਿਆਨ ਨੇ ਉਹਦੇ ਵੀ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਸਾਰੇ ਕਿੱਥੋਂ ਘੁੰਮਦੇ ਨੇ, ਕਿੱਥੋਂ ਕਿਹੜੇ ਇਸ਼ਾਰੇ ਤੇ ਚੱਲਦੇ ਨੇ ਇਹ।
ਹਾਂ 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 ਹੂੰ
ਸ਼ਾਇਦ ਇਹਨੂੰ ਮੋਦੀ ਵੱਲੋਂ ਸੁਨੇਹਾ ਹੋਵੇ ਇਹ, ਜਾਂ ਕਹਿ ਲਓ ਵੀ ਇਸ਼ਾਰਾ ਹੋਵੇ ਵੀ ਤੈਂ ਆਹ ਕੁਝ ਬੋਲਣਾ ਤੇ ਜਿਹੜੀ ਰਹਿੰਦੀ ਖੁੰਦੀ ਕਾਂਗਰਸ ਆ ਪੰਜਾਬ ਦੇ ਵਿੱਚੋਂ ਖਤਮ ਕਰ ਦੇ।
ਹੂੰ ਹੂੰ ਨਹੀਂ ਨਹੀਂ, ਤੁਹਾਡਾ ਤੁਹਾਡਾ ਅਨੁਮਾਨ ਇਹ ਆ ਵੀ ਮੋਦੀ ਵੱਲ ਇਸ਼ਾਰਾ ਹੋਊਗਾ, ਪਰ ਕਈ ਜਿਹੜੀਆਂ ਸੰਭਾਵਨਾਵਾਂ ਇਹਦੀਆਂ ਇਹ ਨੇ ਵੀ ਇਹਦੀ ਭਗਵੰਤ ਮਾਨ ਸਾਹਿਬ ਨਾਲ ਨੇੜਤਾ ਇਹ ਵੀ।
ਇਹ ਬਹੁਤ ਕੁਛ ਕਿਉਂਕਿ ਫਸੇ ਵੀ ਨੇ ਇਹ। ਹਾਂ ਉਹਦੀ ਬੱਸਾਂ ਵਾਲੀ ਬਾਡੀਆਂ ਵਾਲੀ ਉਹ ਗੱਲ ਕਰ ਦਿੰਦੇ ਨੇ ਵੀ ਉਹਨੂੰ ਨੇੜਤਾ ਵੀ ਹੈਗੀ ਆ।
ਹਾਂ ਹਾਂ, ਕਈ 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 ਮਸਲਿਆਂ ਦੇ ਪਿੱਛੇ ਤੁਹਾਨੂੰ ਯਾਦ ਕਰਾਦਾ, ਜਦੋਂ ਕੈਪਟਨ ਮੁੱਖ ਮੰਤਰੀ ਤਾਂ ਮੇਰਾ ਖਿਆਲ ਕੈਪਟਨ ਮੁੱਖ ਮੰਤਰੀ ਤਾਂ ਉਦੋਂ ਅੰਮ੍ਰਿਤਸਰ ਚੋਣਾਂ ਹੋਈਆਂ ਤੀਆਂ ਗੁਰਦਾਸਪੁਰ ਸਿੱਧੀ ਸੀਟ ਤੋਂ, ਉੱਥੋਂ ਇਹਨਾਂ ਨੇ ਜਿਮਨੀ ਚੋਣ ਕਰਾਈ ਸੀ ਜਿੱਥੇ ਕਾਂਗਰਸ ਦਾ ਉਮੀਦਵਾਰ ਜਾਖੜ ਖੜਿਆ ਤਾ ਤੇ ਬੀਜੇਪੀ ਵੱਲੋਂ ਖੜਿਆ ਤਾਂ ਆਪਣਾ ਕਹਿ ਦਈਏ ਸ਼ਨੀ ਦਿਓਲ, ਆਪਣਾ ਤਾਂ ਨਹੀਂ ਸੱਚੋ ਸ਼ਨੀ ਦਿਓਲ ਖੜਿਆ ਤਾ ਹਨਾ।
ਹੂੰ ਹਾਂ ਸ਼ਨੀ ਦਿਲ
ਹਾਂ ਹਾਂ, ਸੋ ਉਦੋਂ ਹਾਂ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਤਾਂ ਸ਼ਨੀ ਦਿਓਲ ਖੜਾ ਤਾ, ਤੇ ਉਦੋਂ ਕੈਪਟਨ ਨੇ ਜਾਖੜ ਨੂੰ ਪੈਰਾਸ਼ੂਟ ਕਰਕੇ ਇਹਨਾਂ ਨੇ ਗੁਰਦਾਸਪੁਰ 'ਚ ਟਿਕਟ ਦਿੱਤੀ। ਉਹਦਾ ਕੈਪਟਨ ਦਾ ਬਿਆਨ ਤਾਂ ਵੀ ਵੀ ਉਹਨਾਂ ਕਾਂਗਰਸੀ ਵਰਕਰਾਂ ਨੂੰ ਬਿਆਨ ਤਾਂ ਵੀ ਤੁਸੀਂ ਜਾਖੜ ਨੂੰ ਜਿਤਾ ਦਿਓ ਤੇ ਹੋ ਸਕਦਾ ਇਹ ਆਉਣ ਵਾਲਾ ਮੁੱਖ ਮੰਤਰੀ ਹੋਵੇ। ਬਸ ਇਹ ਬਿਆਨ ਜਾਖੜ ਦੇ ਹੱਕ 'ਚ ਘੱਟ ਤਾ ਤੇ ਉਹ ਕਾਂਗਰਸੀਆਂ ਦੀਆਂ ਮਤਲਬ ਵੀ ਈਰਖਾ ਵਧਾਉਣ ਲਈ ਵੱਧ ਤਾ, ਉਸੇ ਕਾਰਨ ਜਾਖੜ ਹਾਰ ਗਿਆ ਤੇ ਸ਼ਨੀ ਦਿਓਲ ਜਿੱਤਿਆ।
ਜਰਾ ਮਤਲਬ।
ਹਾਲਾਂਕਿ ਕੈਪਟਨ ਇਹ ਵੀ ਕਹਿੰਦਾ ਤਾਂ ਵੀ ਉਹ ਨੌਜਵਾਨ ਉਹ ਮੁੰਡਾ ਉਹ ਇੰਨਾ ਕਰਜ਼ਈਆ, ਬੰਬੇ ਦਾ ਫਿਲਮਾਂ ਨਹੀਂ ਚੱਲਦੀਆਂ, ਇਹ ਨਹੀਂ ਚੱਲਦੀਆਂ, ਉਹ ਨਹੀਂ ਚੱਲਦੀਆਂ। ਕਈ ਵਾਰ ਇਹ ਸਿਆਸੀ ਨੇਤਾਵਾਂ ਦਾ ਬਿਆਨ ਦਿਆ ਤਾਂ ਆਪਣੇ ਹੱਕ 'ਚ ਜਾਂਦਾ, ਪਰ ਉਹ ਉਲਟ ਭੁਗਤਦਾ ਹੁੰਦਾ। ਰਾਜੇ ਵੜਿੰਗ ਦਾ ਵੀ ਕੰਮ ਅੱਜ ਕੱਲ੍ਹ ਇਹੋ ਜਿਹਾ ਹੀ ਲੱਗਦਾ। ਸੋ ਕਾਂਗਰਸੀਆਂ ਦਾ ਵੀ ਰੱਬ ਰੱਖਾ ਹੁਣ।